عشرة، ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਡਾਕਟਰ ਕਮਰਪਾਲ ਸਿੰਘ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਤੇ ਪੀਐਸਐਮਐਸ ਦੇ ਬਿਹਾਫ ਤੇ ਜੋ ਕੁਝ ਦਿਨਾਂ ਤੋਂ ਸਾਡੇ ਡਾਕਟਰਸ ਦੀਆਂ ਹੜਤਾਲਾਂ ਚੱਲ ਰਹੀਆਂ ਨੇ ਉਸ ਬਾਬਤ ਚੀਜ਼ ਨੂੰ ਮੁੱਕ ਰਖਦੇ ਸਾਡੀ ਕੱਲ ਸਰਕਾਰ ਨਾਲ ਮੀਟਿੰਗ ਹੋਈ ਸੀ ਮੀਟਿੰਗ ਦੇ ਵਿੱਚ ਸਾਡੇ ਸਟੇਟ ਪ੍ਰਧਾਨ ਸੀ ਤੇ ਜਨਰਲ ਸੈਕਟਰੀ ਜੁਆਇੰਟ ਸੈਕਟਰੀ ਕੁਝ ਆਫਿਸ ਬੀਅਨਰ ਗਏ ਹੋਏ ਸੀ ਸਟਾਰਟਿੰਗ ਮੀਟਿੰਗ ਕਾਫੀ ਵਧੀਆ ਢੰਗ ਨਾਲ ਰਹੀ ਉਹਨਾਂ ਨਾਲ ਸਾਡੀਆਂ ਉਹਨਾਂ ਨੇ ਮੰਗਾ ਨੂੰ ਵਿਚਾਰਿਆ ਤੇ ਮੋਰਲ ਮੋਰਲ ਤੌਰ ਤੇ ਉਹਨਾਂ ਨੇ ਉਹਨੂੰ ਅਸੈਪਟ ਵੀ ਕੀਤਾ ਸੀ ਬਾਅਦ ਵਿੱਚ ਸਾਨੂੰ ਵਰਬਲ ਅਸ਼ੋਰੈਂਸ ਦਿੱਤੀ ਗਈ ਮੂੰ ਜਵਾਨੀ ਉਹਨਾਂ ਨੇ ਕਿਹਾ ਗਿਆ ਕਿ ਅਸੀਂ ਤੁਹਾਡੀਆਂ ਸਾਰੀਆਂ ਮੰਗਾ ਮੰਨ ਲਿਆ ਗਿਆ ਜੋ ਅਸੀਂ ਰਿਟਰਨ ਅਸ਼ੋਰੈਂਸ ਉਹਨਾਂ ਕੋ ਮੰਗੀ ਗਈ ਹੈ ਸਾਨੂੰ ਉਸ ਬਾਬਤ ਸਾਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਲੈਟਰ ਨਹੀਂ ਪਹੁੰਚਿਆ ਉਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਜੋ ਹਗਾਮੀ ਮੀਟਿੰਗ ਹੋਈ ਸੀ ਸਾਡੀ ਉਸ ਵਿੱਚ ਇਹੋ ਡਿਸਾਈਡ ਕੀਤਾ ਗਿਆ ਕਿ ਜਦ ਤੱਕ ਸਾਨੂੰ ਕੋਈ ਰਿਟਰਨ ਅਸ਼ੋਰੈਂਸ ਨਹੀਂ ਮਿਲਦਾ ਗਰਾਉਂਡ ਲੈਵਲ ਤੇ ਅਸੀਂ ਇਹ ਹੜਤਾਲ ਨੂੰ ਕੰਟੀਨਿਊ ਰੱਖਾਂਗੇ ਤੇ ਹੜਤਾਲ ਨੂੰ ਅਸੀਂ ਐਸਕੇਲੇਟ ਕਰਾਂਗੇ ਅੱਜ ਤੋਂ ਸਾਡੀ ਹੜਤਾਲ ਜਿਸ ਵਿੱਚ ਅਸੀਂ ਪੂਰੇ ਦਿਨ ਦੀ ਆਪਰੇਟਿਓਨ ਸ਼ਟਡਾਊਨ ਕੀਤੀ ਹੋਈ ਹੈ ਬਾਕੀ ਬਿਸਾਈਡਸ ਜੋ ਮੀਟਿੰਗਸ ਟ੍ਰੇਨਿੰਗਸ ਉਹ ਸਭ ਅਸੀਂ ਰੂਟੀਨ ਵਰਕ ਬਾਇਕਾਟ ਕੀਤਾ ਹੋਇਆ ਹੈ ਹਰ ਤਰ੍ਹਾਂ ਦੇ ਮੈਡੀਕਲ ਐਗਜ਼ਾਮੀਨੇਸ਼ਨ ਆਮ ਲੈਸਨਸ ਡਰਾਈਵਿੰਗ ਲੈਸਨਸ ਇਹ ਸਭ ਹੌਲ ਤੇ ਕਰ ਦਿੱਤੇ ਗਏ ਨੇ OPD ਕੰਪਲੀਟ ਸ਼ਟਡਾਊਨ ਹੈ ਫਿਲਹਾਲ ਦੀ ਘੜੀ ਐਮਰਜੈਂਸੀ ਸੇਵਾਵਾਂ ਤੇ ਮਦਰ ਐਂਡ ਚਾਈਲਡਹੂਡ ਸਰਵਿਸਿਜ਼ ਉਹ ਕੰਟੀਨਿਊ ਜੋ ਸਾਡੀ ਮੀਟਿੰਗ ਹੋਈ ਹੈ ਉਸ ਵਿੱਚ ਤਾਂ ਅਸੀਂ ਇਨਡੈਫਿਨਿਟ ਸਟ੍ਰਾਈਕ ਹੀ ਸਟਾਰਟ ਕੀਤੀ ਹੋਈ ਹੈ ਜਿਹੜੇ ਲੋਕ ਜਿਹੜੇ ਮਰੀਜ਼ ਨੇ ਉਹ ਪਰੇਸ਼ਾਨ ਹੋਣਗੇ ਜੋ ਲੋਕ ਸਾਡੇ ਕੋ ਆ ਰਹੇ ਦੇਖੋ ਜੀ ਐਮਰਜੈਂਸੀ ਸੇਵਾਵਾਂ ਦੇ ਜ਼ਰੂਰ ਚੱਲਣਗੀਆਂ ਤੇ ਚਲਦੀਆਂ ਹੀ ਰਹਿਣਗੀਆਂ ਅਸੀਂ ਲੋਕਾਂ ਨੂੰ ਵੀ ਧਿਆਨ ਚ ਰੱਖਿਆ ਹੋਇਆ ਹੈ ਠੀਕ ਐ ਸੇ ਮੰਨਦੇ ਆ ਕਿ ਕੁਝ ਬੰਦੇ ਜੋ ਜਨਰਲ ਆਪੇਡੀ ਬੇਸਿਸ ਤੇ ਆ ਰਹੇ ਆ ਫਿਰ ਵੀ ਸਾਡੇ ਡਾਕਟਰ ਉਹਨਾਂ ਨੂੰ ਜਨਰਲ ਟਰੀਟਮੈਂਟ ਬੇਸਿਕ ਦੇ ਰਹੇ ਆ ਜੋ ਕਿ ਆਪੇਡੀ ਸਲਿੱਪ ਤੇ ਪ੍ਰੋਪਰ ਨਹੀਂ ਮਿਲ ਰਹੀ ਬਟ ਅਸੀਂ ਉਹਨਾਂ ਨੂੰ ਟਰੀਟਮੈਂਟ ਦੇ ਕੇ ਘਰ ਭੇਜ ਰਹੇ ਆ ਜਿਸ ਵਿੱਚ ਅਸੀਂ ਉਹਨਾਂ ਨੂੰ ਵੱਤ ਤੋਂ ਵੱਤ ਮੈਡੀਸਿਨ ਦੇ ਰਹੇ ਆ ਤਾਂ ਕਿ ਸਾਨੂੰ ਵੀ ਪਤਾ ਨਹੀਂ ਐ ਕਿ ਸਰਕਾਰ ਸਾਡੀ ਮੰਗ ਕਦ ਤੱਕ ਪ੍ਰਵਾਨ ਕਰੇਗੀ ਡਾਕਟਰ ਸੁਖਦੀਪ ਸਿੱਧੂ ਸਿਵਲ ਹਸਪੀਟਲ ਗੁਰਦਾਸਪੁਰ ਤੋਂ ਫੋਰੈਂਸਿਕ ਐਕਸਪਰਟ ਦੇਖੋ ਜਿਹੜੀ ਹੁਣ ਸਾਡੀ ਹੜਤਾਲ ਹੈ ਸੈਕੰਡ ਫੇਸ ਵਿੱਚ ਆ ਗਈ ਹੈ ਜਿਹੜੀ 12 ਤੋਂ 15 ਤਰੀਕ ਤੱਕ ਸਾਡਾ ਸੈਕੰਡ ਫੇਸ ਹੜਤਾਲ ਦਾ ਚੱਲੇਗਾ ਇਹਦੇ ਵਿੱਚ ਕੀ ਹੈ ਕਿ ਸਾਡੀ ਕੱਲ ਸਟੇਟ ਬੋਡੀ ਦੀ ਜਿਹੜੀ ਮੀਟਿੰਗ ਸਰਕਾਰ ਨਾਲ ਹੋਈ ਸੀ ਉਹ ਮੀਟਿੰਗ ਦੇ ਵਿੱਚ ਠੀਕ ਹੈ ਸਰਕਾਰ ਨੇ ਸਾਡੀਆਂ ਸਾਰੀਆਂ ਗੱਲਾਂ ਨੂੰ ਕਿਹਾ ਕਿ ਜਾਇਜ਼ ਮੰਗਾ ਨੇ ਪਰ ਸਰਕਾਰ ਨੇ ਸਾਨੂੰ ਕੋਈ ਵੀ ਹੁਣ ਤੱਕ ਰਿਟਰਨ ਜਿਹੜੀ ਇੰਸ਼ੋਰੈਂਸ ਆ ਉਹ ਨਹੀਂ ਦਿੱਤੀ ਸਾਡੀ ਜਿਹੜੀ ਸਟੇਟ ਬਾਡੀ ਆ ਉਹ ਇਹੀ ਕਹਿ ਰਹੀ ਆ ਕਿ ਜੇ ਤੁਸੀਂ ਕਹਿ ਰਹੇ ਹੋ ਕਿ ਸਾਡੀਆਂ ਮੰਗਾਂ ਜਾਇਜ਼ ਨੇ ਇਹਦੇ ਜਿਹੜੀ ਸਾਨੂੰ ਰਿਟਰਨ ਇੰਸ਼ੋਰੈਂਸ ਆ ਉਹ ਦਿੱਤੀ ਜਾਵੇ ਇਸ ਕਰਕੇ ਜਦੋਂ ਤੱਕ ਰਿਟਰਨ ਇੰਸ਼ੋਰੈਂਸ ਨਹੀਂ ਆਉਂਦੀ ਉਦੋਂ ਤੱਕ ਅਸੀਂ ਜਿਹੜਾ ਇਹ ਹੜਤਾਲ ਨੂੰ ਜਾਰੀ ਰੱਖਾਂਗੇ ਸੈਕੰਡ ਫੇਸ ਦੇ ਨਾਲ ਆਸ ਕਿੜੀ ਮੰਗਾਂ ਵੱਡੀਆਂ ਇਹਦੇ ਵਿੱਚ ਦੇਖੋ ਸਾਡੀਆਂ ਮੰਗਾਂ ਕੀ ਨੇ ਸਭ ਤੋਂ ਪਹਿਲਾਂ ਡਾਕਟਰਾਂ ਦੀ ਭਰਤੀ ਇਹ ਜਿਹੜੀ ਹੜਤਾਲ ਆ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਇਹ ਲੋਕਾਂ ਦੇ ਹਿੱਤ ਵਾਸਤੇ ਹੀ ਅਸੀਂ ਹੜਤਾਲ ਕਰ ਰਹੇ ਹਾਂ ਜੇ ਪ੍ਰੋਪਰ ਡਾਕਟਰ ਸਰਕਾਰ ਟਾਈਮ ਟਾਈਮ ਸਿਰ ਭਰਤੀ ਕਰਦੀ ਰਹੂਗੀ ਤਾਂ ਜਿਹੜੇ ਲੋਕਾਂ ਨੂੰ ਜਿਹੜੇ ਪ੍ਰੋਪਰ ਜਿਹੜੇ ਦੂਰ ਦੂਰੋਂ ਆ ਰਹੇ ਨੇ ਆਪਣਾ ਇਲਾਜ ਕਰਵਾਉਣ ਵਾਸਤੇ ਉਹਨਾਂ ਨੂੰ ਅੱਗੇ ਜਿਹੜੀ ਪ੍ਰੋਪਰ ਫੈਸਿਲਿਟੀ ਨੰਮੀਆਂ ਲਾਈਨਾਂ ਵਿੱਚ ਨਹੀਂ ਖੜਾਉਣਾ ਪਊਗਾ ਖੱਜਲ ਖਵਾਰੀ ਦਾ ਸਾਹਮਣਾ ਨਹੀਂ ਕਰਨਾ ਪਊਗਾ ਠੀਕ ਹੈ ਨਾ ਹੁਣ ਇਹਦੇ ਵਿੱਚ ਕੀ ਹੈ ਕਿ ਜਿਹੜੀ 1991 ਦੇ ਹਿਸਾਬ ਨਾਲ ਜੋ ਡਾਕਟਰਸ ਦਾ ਜੋ ਪੋਪੂਲੇਸ਼ਨ ਉਦੋਂ ਸੀ ਉਹਦੇ ਹਿਸਾਬ ਨਾਲ ਜਿਹੜੇ ਡਾਕਟਰਾਂ ਦੀ ਭਰਤੀ ਜਿਹੜੀ ਟੋਟਲ ਸੀਟਸ ਨੇ ਵੈਕੈਂਸੀਜ਼ ਨੇ ਹੁਣ ਜਿਹੜੀ ਪੋਪੂਲੇਸ਼ਨ ਆ ਕੋਈ 1 ਕਰੋੜ ਸਵਾ ਕਰੋੜ ਦੇ 1993 ਤੋਂ ਹੁਣ ਤੱਕ ਜਿਹੜੀ ਉਹ ਵੱਧ ਚੁੱਕੀ ਆ ਪਰ ਜਿਹੜੀਆਂ ਵੈਕੈਂਸੀਆਂ ਨੇ ਉਹ ਸਰਕਾਰ ਨੇ ਨਹੀਂ ਹੁਣ ਤੱਕ ਵਧਾਈਆਂ ਵਧਾਉਣੀਆਂ ਤਾਂ ਦੂਰ ਦੀ ਗੱਲ ਆ ਦੇਖੋ ਉਹ ਵੈਕੈਂਸੀਜ਼ ਜਿਹੜੀਆਂ ਨੇ ਉਹ ਵੀ 50% ਹੀ ਭਰੀਆਂ ਨੇ ਹੁਣ ਤੱਕ ਜਿੰਨੀਆਂ 1993 ਦੇ ਹਿਸਾਬ ਨਾਲ ਹੈਗੀਆਂ ਨੇ ਇਸ ਕਰਕੇ ਅਸੀਂ ਤਾਂ ਇਹੀ ਕਵਾਂਗੇ ਇੱਕ ਤਾਂ ਪ੍ਰੋਪਰ ਜਿਹੜੀ ਸਰਕਾਰ ਆ ਡਾਕਟਰਾਂ ਦੀ ਭਰਤੀ ਕਰੇ ਟਾਈਮ ਟੂ ਟਾਈਮ ਜੋ ਵੀ ਹੈ ਦੂਸਰਾ ਡਾਕਟਰ ਤਾਂ ਹੀ ਇੱਕ ਕੰਮ ਕਰ ਸਕੂਗਾ ਪ੍ਰੋਪਰ ਤਰੀਕੇ ਨਾਲ ਜੇ ਉਹਨੂੰ ਆਪਣੀ ਸਿਕਿਉਰਿਟੀ ਸੇਫਟੀ ਇੱਥੇ ਮਿਲੂਗੀ ਸਾਡੇ ਫੀਮੇਲ ਡਾਕਟਰਸ ਨੇ ਹੁਣ ਰਾਤ ਨੂੰ ਨਾਈਟ ਡਿਊਟੀਆਂ ਕਰਦੇ ਨੇ ਜੇ ਉਹਨੂੰ ਇੱਥੇ ਪ੍ਰੋਪਰ ਮਾਹੌਲ ਜਿਹੜਾ ਸਿਕਿਉਰਿਟੀ ਨਹੀਂ ਮਿਲੂਗੀ ਪ੍ਰੋਪਰ ਉਹਨੂੰ ਸੇਫ ਨਹੀਂ ਮਹਿਸੂਸ ਕਰੂਗਾ ਉਹ ਕਿੱਦਾਂ ਮਰੀਜ਼ਾਂ ਦਾ ਇਲਾਜ ਕਰ ਸਕਦਾ ਦੂਜੀ ਸਾਡੀ ਤੀਸਰੀ ਜੇ ਆਪਾਂ ਕਿਸੇ ਡਾਕਟਰ ਨੂੰ ਸਰਕਾਰੀ ਜੌਬ ਵਿੱਚ ਤੇ ਡਾਕਟਰ ਆ ਰਿਹਾ ਜੇ ਉਹਨੂੰ ਆਪਾਂ ਮੋਟੀਵੇਟ ਹੀ ਨਹੀਂ ਕਰਾਂਗੇ ਜੇ ਟਾਈਮ ਸਰ ਉਹਦੀਆਂ ਤਰੱਕੀਆਂ ਨਹੀਂ ਦਵਾਂਗੇ ਤੇ ਦੇਖੋ ਤੁਸੀਂ ਮੈਕਸਿਮਮ ਡਾਕਟਰਸ ਜਿਹੜੇ ਆ ਉਹ ਰਿਜ਼ਾਈਨ ਕਰਦੇ ਜਾ ਰਹੇ ਕਿੰਨੇ ਡਾਕਟਰ ਆ ਜਿਹੜੇ ਸਾਡੇ ਉਹ ਰਿਜ਼ਾਈਨ ਕਰ ਚੁੱਕੇ ਨੇ ਹੁਣ ਤੱਕ ਤੇ ਇਸ ਕਰਕੇ ਜੇ ਆਪਾਂ ਡਾਕਟਰਸ ਨੂੰ ਮੋਟੀਵੇਟ ਰੱਖਾਂਗੇ ਟਾਈ ਤਾਹੀਂ ਡਾਕਟਰ ਜਿਹੜੇ ਅਪਰਟੇਨ ਕਰ ਸਕਦੇ ਇਹੀ ਸਾਡੀ ਹੜਤਾਲ ਹੈ ਐਨਮ ਪਿੰਡ ਚਾਵਤਾਂ ਤੇ ਇਨੀ ਕੀ ਪਰੇਸ਼ਾਨੀ ਹੋ ਰਹੀ ਆ ਹਾਂਜੀ ਉਹ ਪਰੇਸ਼ਾਨੀ ਹੈ ਮੈਂ ਦੋ ਦਿਨ ਪਹਿਲਾਂ ਵੀ ਆਣਾ ਸੀ ਤੇ ਸੁਣਿਆ ਕਿ ਹੜਤਾਲ ਵਾ ਤੇ ਇਸ ਕਰਕੇ ਆ ਨਹੀਂ ਹੋਇਆ ਤੇ ਅੱਜ ਮੈਂ ਦਸਣਾਈ ਤੇ ਮੈਂ ਓਖੇ ਹੋ ਕੇ ਆਈ ਦਾ ਘਰੋਂ ਤੇ ਹਾਂਜੀ ਤੇ ਕਿੱਦਾਂ ਆਏ ਸੀ ਕਿ ਤੁਸੀਂ ਇੱਥੇ ਨਹੀਂ ਆਏ ਨਹੀਂ ਬਾਈਕ ਤੇ ਆਏ ਡਾਕਟਰ ਨਹੀਂ ਆਰੇ ਨਹੀਂ ਡਾਕਟਰ ਨਹੀਂ ਇੱਥੇ ਆਇਓ ਤੇ ਬੜੇ ਕਿੱਥੇ ਇਹ ਵੇਖਣ ਨੂੰ ਮਿਲਿਆ ਤੇ ਇਧੇ ਕਿਹਾ ਕਿ ਮਰੀਜ਼ ਮਰੀਜ਼ ਚ ਚਲ ਡਾਕਟਰ ਨੇ ਦੇਖਣੇ ਪਰ ਹੜਤਾਲ ਕਰਕੇ ਡਾਕਟਰ ਦੇਖ ਨਹੀਂ ਰਹੇ ਮਰੀਜ਼ਾਂ ਨੂੰ ਕਿੰਨੀ ਕਿ ਪਰੇਸ਼ਾਨੀ ਹੋ ਰਹੀ ਹੈ ਹਾਂਜੀ ਪਰੇਸ਼ਾਨੀ ਤੇ ਬਹੁਤ ਹੋਣੀ ਹੈ ਇਤਨਾ ਕੋ ਗੱਲ ਹੋਈ ਵੀ ਡਾਕਟਰ ਕਿਉਂ ਗਏ ਨਹੀਂ ਉਹ ਬੋਲਦੇ ਕਿ ਪੁੱਛਿਆ ਹੈ ਤੇ ਕਹਿੰਦੇ ਮੈਂ ਰਾਹ ਹੜਤਾਲ ਤੇ ਹੈ ਡਾਕਟਰ ਅੱਜ ਪੂਰਾ ਦਿਨ ਹੜਤਾਲ ਦੇਗੇ ਬੈਂਟ ਦਾ ਸਰਕਾਰ ਤੋਂ ਕੀ ਕਹਿਣਾ ਹੈ ਕਿ ਲੋਕਾਂ ਨੂੰ ਇਹ ਘੁੱਲਣਾ ਨਹੀਂ ਅੱਜ ਕੰਗੀਆਂ ਨਹੀਂ ਜਾਣੀਆਂ ਇਹੋ ਕੀ ਤੇ ਲੱਗਦਾ ਕਿ ਇਹ ਬਹੁਤ ਵਧੀਆ ਨੇ ਸੋ ਤਾਂ ਤੇ ਮਿਲਦੀਆਂ ਪਰ ਇਹੀ ਆ ਕਿ ਘਟਵਾਦੀ ਜ਼ਿਆਦਾ ਨਹੀਂ ਹੈ ਕੁੱਛ ਨਹੀਂ ਆ ਜਿਵੇਂਰਾ ਵੀ ਕੀਤਾ ਜਾਂਦਾ ਹਾਂਜੀ ਹਾਂ ਆਪਣਾ ਇੰਦਰਜੀਤ ਹੈ ਮੇਰਾ ਨਾਮ ਤੇ ਇੱਥੇ ਕੀ ਕਰਨ ਆਏ ਸੀਗੇ ਤੁਸੀਂ ਇੱਥੇ ਮੈਂ ਆਪਣੀ ਮਿਸੇ ਦੀ ਮੈਡੀਸਨ ਦਵਾਈ ਲੈਣ ਵਾਸਤੇ ਆਇਆ ਨਾਲੇ ਚੈੱਕਅਪ ਕਰਵਾਉਣ ਵਾਸਤੇ ਆਇਆ ਹਾਂ ਤੇ ਡਾਕਟਰਾਂ ਦੀ ਅੱਜ ਵੀ ਫੁੱਲ ਡੇ ਹੜਤਾਲ ਵਾ ਤੇ ਕਿਨਾਮਾ ਪਹਿਲੇ ਇੱਕ ਦਿਨ ਪਹਿਲੇ ਵੀ 11 ਵਜੇ ਤੱਕ ਕਿਨਾ ਹੜਤਾਲ ਸੀ ਪਰ ਇੱਥੇ ਮਰੀਜ਼ਾਂ ਦਾ ਕੀ ਕਸੂਰ ਹੈ ਮਰੀਜ਼ ਤੇ ਹੁਣ ਸਾਰੇ ਖੱਜਲਖਵਾਰ ਹੋ ਗਏ ਆ ਤੇ ਡਾਕਟਰਾਂ ਨੂੰ ਕਹਿੰਦੇ ਸਰਕਾਰ ਦੇ ਨਾਲ ਬੈਠ ਕੇ ਥੋੜਾ ਜਿਹਾ ਇਹਨਾਂ ਨਾਲ ਫੈਸਲਾ ਕਰੇ ਵੀ ਹਾਂ ਵੀ ਜਿਹੜੇ ਇਹਨਾਂ ਦੇ ਆ ਬੰਦੇ ਹਲਵਾ ਤੋਂ ਹੱਲ ਕੀਤੇ ਜਾਣ ਮਰੀਜ਼ਾਂ ਨੂੰ ਕਿੰਨੀ ਕੀ ਪਰੇਸ਼ਾਨੀ ਆ ਰਹੀ ਹੈ ਮਰੀਜ਼ੇ ਹੁਣ ਸਾਰੇ ਪਰੇਸ਼ਾਨ ਹੀ ਹੁੰਡੇ ਆ ਸਾਰੇ ਇੱਥੇ ਬੈਠੇ ਹੋਏ ਆ ਤੁਸੀਂ ਆਪ ਵੀ ਦੇਖ ਲਿਓ ਤੇ ਮਰੀਜ਼ੇ ਇਦਾਂ ਹੀ ਬੈਠੇ ਬੈਠੇ ਫੇਰ ਇਹਨਾਂ ਵਾਪਸ ਚਲੇ ਜਾਣਾ ਤੇ ਡਾਕਟਰਾਂ ਨੇ ਸਾਰਾ ਦਿਨ ਹੁਣ ਫੁੱਲ ਡੇ ਆਪਾਂ ਛੁੱਟੀ ਕਰ ਮਾਰਨੇ ਬੈਠੇ ਆ ਹੜਤਾਲ ਤੇ ਬੈਠੇ ਆ ਤੇ ਕੱਲ ਨੂੰ ਕੋਈ ਮਰੀਜ਼ ਨੂੰ ਅਭੀ ਨਬੀ ਹੋ ਜੇ ਤੇ ਕੌਣ ਜ਼ਿੰਮੇਵਾਰ ਆ ਜਿੰਨਾ ਸਰਕਾਰ ਦੇ ਬਾਰੇ ਵਾਦੇ ਕਿਤਾਬੇ ਕੀਤੇ ਜਾਂਦੇ ਆ ਕਿ ਲੋਕਾਂ ਨੂੰ ਖੇਰ ਤੋਂ ਆਇਆ ਅਹੀਂ ਆ ਮਰੀਜ਼ ਕੀ ਜਾਣੀਏ ਵਧੀਆ ਕੀ ਜਾਣੀਏ ਉਹ ਵਾਦੇ ਲੱਗਦੇ ਵੀ ਪੂਰੇ ਹੋਣੇ ਵਾਦੇ ਕਿੱਥੇ ਪੂਰੇ ਹੁੰਦੇ ਆ ਅਮੀਰ ਤੁਹਾਡੇ ਸਾਹਮਣੇ ਮਰੀਜ਼ ਸਾਰੇ ਖੱਜਲ ਖੁਆਰ ਹੁੰਦੇ ਆ ਵਾਦੇ ਕਿੱਥੇ ਪੂਰੇ ਹੁੰਦੇ ਆ ਵਾਦੇ ਇਹਦੇ ਸਾਡੇ ਸਿਰਫ ਕਹਿਣ ਦੀਆਂ ਗੱਲਾਂ ਵਾਦੇ ਨਹੀਂ ਕਿ ਪੂਰੇ ਹੁੰਦੇ ਆ ਇਹ ਜੋ ਪੋਲਿਟਿਕਸ ਵਾ ਪੋਲਿਟਿਕਸ ਦੇ ਵਿੱਚ ਵਾਦੇ ਘੈਰ ਦਿੰਦੇ ਆ ਪਬਲਿਕ ਨੂੰ ਆਪਣੇ ਨਾਲ ਜੋੜ ਲੈਂਦੇ ਆ ਤੇ ਬਾਅਦ ਚ ਬਸ ਕਿਨਾ ਪਬਲਿਕ ਖੱਜਲ ਖਵਾ ਰਹ ਹੁੰਦੇ ਜਾਂਦੀ ਆ ਦਵਾਈ ਲੈਣ ਕਾਈ ਦਵਾਈ ਲੈਣਾ ਬਸ ਕੀ ਅੱਗੇ ਮਿਲ ਬੇਖਣ ਨੂੰ ਲਿਆ ਮੈਂ ਫਾਜ਼ਲ ਸਾਹਿਬ ਦੀ ਦਵਾਈ ਲੈਣ ਆਇਆ ਤੇ ਮੈਨੂੰ 10 ਦਿਨ ਦੀ ਪਹਿਲੇ ਮੈਂ ਇਥੋਂ ਮੈਡੀਸਨ ਖਰੀਦੀ ਆ ਤੇ ਮੈਡਮ ਨੇ ਆ ਕੇ ਜਿਹੜੇ ਟੈਸਟ ਕੁ ਟਸ ਲਿਖ ਦਿੱਤੇ ਮੈਂ ਉਹ ਅੱਜ ਕਰਾ ਕੇ ਆਇਆ ਹਾਂ ਤੇ ਮੈਨੂੰ ਪਤਾ ਲੱਗਾ ਹੜਤਾਲ ਚੱਲੀ 2 ਦਿਨ ਤੋਂ ਕਿੰਨਾ ਮੁਸ਼ਕਲ ਥੋੜੀ ਬਹੁਤ ਹੋੜ ਹੀ ਆ ਜੀ ਕਾਫੀ ਵੀ ਹੁਣ ਮੈਡਮ ਆ ਨਹੀਂ ਰਹੀ ਤੇ ਫਿਰ ਮੈਡੀਸਨ ਦੇ ਕਿਦਾਂ ਅਸੀਂ ਕੰਟੀਨਿਊ ਕਰ ਸਕਦੇ ਹਾਂ ਆ ਕਿਰਾਇਆ ਖੱਚ ਕੇ ਇਹ ਕੱਲ ਵੀ ਭਰਾ ਜੀ ਕੱਲ ਵੀ ਆਓ ਕਿ ਕੱਲ ਵੀ ਆਣਾ ਪਏਗਾ ਜੇ ਅੱਜ ਨਹੀਂ ਆਓਗੇ ਅੱਜ ਨਹੀਂ ਮੈਡਿਕ ਮਿਲ ਲੇਗੇ ਤੇ ਕੱਲ ਆਣਾ ਹੀ ਪਏਗਾ ਉਹ ਜੀ ਕਹਿ ਰਹੇ ਨੇ ਕਿ ਫੁੱਲ ਡੇ ਹੜਤਾਲ ਹੈ ਸ਼ਾਇਦ ਕਹਿ ਤਾ ਇਦਾਂ ਹੀ ਰਿਹਾ ਜੀ ਕਿੰਨੀ ਕਮਲ ਕਾਂਡੀ ਦਾ ਸਾਹਮਣਾ ਕਰਨਾ ਪਿਆ ਰਿਹਾ ਹੈ ਜੀ ਪਰੇਸ਼ਾਨੀ ਤਾਂ ਕਾਫੀ ਹੋ ਰਹੀ ਹੈ ਜੀ ਇੱਕ ਤਾਂ ਆਪਣਾ ਕੰਮ ਛੱਡ ਕੇ ਅਸੀਂ ਆਏ ਹੋ ਸਰਕਾਰੀ ਹਸਪੀਟਲ ਵਿੱਚ ਕਹਿੰਦੇ ਆ ਸੁਵਿਧਾਵਾਂ ਹੈਗੀਆਂ ਨੇ ਬਟ ਇੱਥੇ ਮਿਲਦੇ ਆ ਤਾਂ ਕੋਈ ਜਿਵੇਂ ਪਸਾ ਹੀ ਆ ਪੰਜਾਬ ਗਵਰਨਮੈਂਟ ਨੂੰ ਵੀ ਅਸੀਂ ਕਹਿੰਦੇ ਆ ਜੇ ਕੋਈ ਡਾਕਟਰ ਸਾਹਿਬ ਦੀ ਮੰਗ ਹੈ ਠੀਕ ਆ ਆਪਸ ਵਿੱਚ ਜੋ ਵੀ ਇਹਨਾਂ ਦੀ ਮਤਲਬ ਸੈਟਲਮੈਂਟ ਹੋ ਸਕਦੀ ਹੈ ਜਲਦੀ ਜਲਦੀ ਕੀਤੀ ਜਾਵੇ ਤਾਂ ਕਿ ਆਮ ਨਾ ਜੋ ਪਰੇਸ਼ਾਨੀ ਹੋ ਰਹੀ ਹੋ ਉਹ ਤੋਂ ਨਾ ਹੋਵੇ ਜਿਤਨਾ ਕੋਈ ਮਰੀਜ਼ ਅਗਰ ਸੀਰੀਅਸ ਹੋ ਆ ਤਾਂ ਉਹ ਕਿਵੇਂ ਮੈਨੇਜ ਕਰੂਗਾ ਸੀਰੀਅਸ ਵਾਸਤੇ ਦੇਖੋ ਜੀ ਐਮਰਜੈਂਸੀ ਜੀ ਤੇ ਡਾਕਟਰ ਬੈਠੇ ਹੋਏ ਨੇ ਠੀਕ ਹੈ ਨਾ ਉਹ ਜੇ ਕੋਈ ਐਮਰਜੈਂਸੀ ਜੀ ਕੋਈ ਸੀਰੀਅਸ ਕੇਸ ਆ ਰਿਹਾ ਤਾਂ ਡਾਕਟਰ ਇੱਕ ਬੈਠੇ ਹੋਏ ਨੇ ਉਹ ਦੇਖ ਰਹੇ ਨੇ ਇਹੋ ਜੀ ਗੱਲ ਵੀ ਨਹੀਂ ਬਟ ਉਹ ਐਮਰਜੈਂਸੀ ਵਾਸਤੇ ਹੈਗੇ ਬਾਕੀ ਤੇ ਬਾਕੀ ਜੇ ਕੋਈ ਆਰਟੀਪੀ ਤੋਂ ਦੂਸਰੇ ਡਾਕਟਰ ਨੂੰ ਕੋਈ ਚੈੱਕਅਪ ਕਰਾਣਾ ਉਹ ਡਾਕਟਰ ਹੜਤਾਲ ਦੇ ਨਹੀਂ ਸਾਰੇ ਅੱਜ ਜਿੰਨਾ ਸਰਕਾਰ ਦੇ ਦਾਅਵੇ ਕੀਗੇ ਕਿ ਲੋਕਾਂ ਨੂੰ ਬੜੀਆਂ ਤੇਰ ਤੋਂ ਕਦਤੀ ਜਾਣਗੀਆਂ ਉਹ ਲੱਗਦੀਆਂ ਜੀ ਦੇਖੋ ਜੀ ਹਰ ਗਵਰਨਮੈਂਟ ਦੀ ਇਹ ਹੀ ਚੀਜ਼ ਹੁੰਦੀ ਹੈ ਜੀ ਹਰ ਗਵਰਨਮੈਂਟ ਨੇ ਆਪਣੇ ਆਪਣੇ ਜੋ ਵੀ ਹੈ ਮੈਨੀਫੈਸਟੋ ਚ ਲਿਖਿਆ ਹੁੰਦਾ ਵਾ ਉਹ ਕਹਿੰਦੇ ਆ ਮੈਨੀਫੈਸਟੋ ਚ ਹੀ ਰਹਿੰਦਾ ਉਹ ਕਰਦੇ ਹੈ ਨਹੀਂ ਕੋਈ ਵੀ ਗਵਰਨਮੈਂਟ ਜੇਕਰ ਨਹੀਂ ਗਰਾਊਂਡ ਲੈਵਲ ਤੇ ਉਹ ਸਹੂਲਤਾਂ ਮੈ ਨਹੀਂ ਮਿਲਦੀਆਂ ਬਸ ਗੱਲੀ ਪਾਤੀ ਦਾ ਇੱਥੇ ਕੈਨੇਡਾ ਬਣਾ ਨੂੰ ਫਿਰਦੇ ਸਾਰੇ ਜੀ ਨਾਦਰ ਜਾਮਾ ਲੱਕ ਲਿਨਿਕ ਖੋਲੇ ਜੀ ਉਹਨਾਂ ਦੇ ਦੇਖੋ ਜੀ ਇੱਥੇ ਨਹੀਂ ਡਾਕਟਰ ਬੈਠ ਰਹੇ ਨੇ ਉਹ ਲੱਕ ਲਿਨਿਕ ਦਾ ਉਹ ਕੀ ਕਹਿਣਾ ਜੀ ਮੱਲਾ ਕਲੀਨਿਕ ਮੱਲਾ ਕਲੀਨਿਕ ਜਾਂਦੇ ਤਾਂ ਮੈਂ ਕਹਿੰਦਾ ਜੋ 2 ਦਿਨ ਡਾਕਟਰ ਫਾਰਮੇਸੀ ਦੀ ਦਿਖਾ ਤੇ ਲਗਾ ਕੇ ਮੱਲਾ ਕਲੀਨਿਕ ਚ ਬੰਦੇ ਬਿਠਾਉਂਦੇ ਤੇ ਜੀ ਉਹਨਾਂ ਨੇ ਉਹਨਾਂ ਨੇ ਕੀ ਦਵਾਈ ਦੇ ਦਲੇ ਨਹੀਂ ਕੀ ਹਨ